ਸਰ, ਮੈਂ ਕ੍ਰਿਸ਼ਨਾ ਇਨਕਲੇਵ 'ਚ, ਮੇਰਾ ਨਾਮ ਕਿਰਨ ਹੈ, ਕ੍ਰਿਸ਼ਨਾ ਇਨਕਲੇਵ 3 ਫੇਜ਼ 3 'ਚ ਰਹਿੰਦੀ ਆ। ਸਰ, ਮੇਰਾ ਨਾ ਅਨਅਪਰੂਵਡ ਕਲੋਨੀ ਹੋਣ ਕਰਕੇ ਮੀਟਰ ਨਹੀਂ ਲੱਗਾ ਸੀਗਾ ਤੇ ਰੂਪ ਲਾਲ ਦੇ ਘਰ ਦੇ ਉੱਪਰ ਜਿਹੜਾ ਵਿਨੋਦ ਰਹਿੰਦਾ, ਉਹ ਮੈਨੂੰ ਕਹਿੰਦਾ ਸੀ ਕਿ ਮੈਂ ਤੇਰਾ ਬਿਜਲੀ ਦਾ ਮੀਟਰ ਲਗਵਾ ਦਾਂਗਾ 2 ਦਿਨ ਦੇ ਵਿੱਚ, ਤੂੰ ਇੱਕ ਵਾਰੀ ਮੇਰੀ ਝਾੜੀਆਂ 'ਚ ਆ ਕੇ ਗੱਲ ਸੁਣ। ਜਦੋਂ ਮੈਂ ਇਹਦਾ ਵਿਰੋਧ ਕੀਤਾ, ਫਿਰ ਮੈਂ ਪਿੰਡ ਦੇ ਪੰਚਾਇਤ ਮੈਂਬਰ, ਸਰਪੰਚਾਂ ਨੂੰ ਦੱਸਿਆ ਤੇ ਉਹਦੇ ਘਰਦਿਆਂ ਨੂੰ ਦੱਸਿਆ। ਉਹ ਕਹਿੰਦੇ ਤੂੰ ਦੁਬਾਰਾ ਇਹ ਹਰਕਤ ਨਹੀਂ ਕਰੂਗਾ। ਉਸ ਤੋਂ ਬਾਅਦ ਸਰ, ਮਹੀਨਾ ਡੇਢ ਮਹੀਨਾ ਪਹਿਲਾਂ ਇਹ ਸਾਡੇ ਘਰ ਆ ਕੇ ਵੜਿਆ। ਫਿਰ ਸਾਡੀਆਂ ਘਰ ਦੀਆਂ ਲਾਈਟਾਂ ਬੰਦ ਕਰਨ ਲੱਗਾ ਤੇ ਮੇਰੀ ਇੱਕਦਮ ਬਾਂਹ ਫੜ ਲਈ ਆ ਕੇ, ਤੇ ਫਿਰ ਮੈਂ ਇਹਦਾ ਰੌਲਾ ਪਾ ਕੇ ਇਹਨੂੰ ਅਸੀਂ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ। ਉਸ ਤੋਂ ਬਾਅਦ ਫਿਰ ਸਰਪੰਚਾਂ ਨੂੰ ਤੇ ਮੈਂਬਰਾਂ ਨੂੰ ਦੱਸਿਆ ਗਿਆ ਤੇ ਫਿਰ ਸਰ, ਇਹ ਆਪਦੇ ਚੁਬਾਰੇ ਤੇ ਬੈਠ ਕੇ 24 ਘੰਟੇ ਸਾਡੇ ਘਰ ਵਾਲੇ ਨਿਗਾਹ ਰੱਖਦਾ, ਹਮੇਸ਼ਾ ਸਾਡੇ ਘਰ ਵਾਲੇ ਤੱਕਦਾ ਰਹਿੰਦਾ। ਤੇ ਰੂਪ ਲਾਲ ਜਦੋਂ ਅਸੀਂ ਆਪਣਾ ਘਰ ਦਾ ਗੇਟ ਖੋਲ੍ਹਦੇ ਹਾਂ, ਉਹ ਹਮੇਸ਼ਾ ਆਪਦੇ ਗੇਟ ਦੇ ਕੋਲ ਖੜਾ ਰਹਿੰਦਾ, ਆਉਂਦੇ ਜਾਂਦੇ ਸਾਨੂੰ ਹਮੇਸ਼ਾ ਤੱਕਦਾ ਰਹਿੰਦਾ। ਤੇ ਉਹਦੇ ਤੋਂ ਜ਼ਿਆਦਾ ਅਸੀਂ ਪਰੇਸ਼ਾਨ ਆ ਕੇ ਐਸਐਸਪੀ ਸਰ ਨੂੰ ਕੰਪਲੇਨ ਕੀਤੀ ਸੀਗੀ ਮੈਂ 11 ਤਰੀਕ ਨੂੰ, ਵੀਰਵਾਰ ਨੂੰ। ਫਿਰ ਉਹਦੇ ਬਿਹਾਫ ਤੇ, ਉਹ ਕੰਪਲੇਨ ਦੇ ਬਿਹਾਫ ਤੇ ਉਹਨਾਂ ਦੇ ਘਰ ਆਏ ਸੀਗੇ ਤੇ ਉਹਨਾਂ ਨੇ ਜਦੋਂ ਘਰ ਆਣ ਕੇ ਰੂਪ ਲਾਲ ਬਾਰੇ ਪੁੱਛਿਆ ਕਿ ਰੂਪ ਲਾਲ ਕਿੱਥੇ ਆ, ਵਿਨੋਦ ਉਸ ਟਾਈਮ ਘਰ 'ਚ ਸੀਗਾ ਔਰ ਸੁਨੀਤਾ ਰਾਣੀ ਉਹਨਾਂ ਦੇ ਅੱਗੇ ਖੜੀ ਹੋ ਗਈ ਕਿ ਮੈਂ ਇਹਨੂੰ ਨਹੀਂ ਲੈ ਕੇ ਜਾਣ ਦੇਣਾ। ਉਹਨੇ ਪੁਲਿਸ ਨਾਲ ਕਾਫੀ ਗਾਲੀ ਗਲੋਚ ਤੇ ਕੁੱਟਮਾਰ, ਹੱਥੋਂ ਪਾਈ ਕਾਫੀ ਹੋ ਗਏ। ਉਸ ਤੋਂ ਬਾਅਦ ਉਹ ਸੜਕ ਤੇ ਲੰਮੇ ਪੈ ਗਈ ਤੇ ਉਹਨੇ ਪੁਲਿਸ ਵਾਲੇ ਦੀ ਲੱਤ ਫੜ ਲਈ ਕਿ ਮੈਂ ਤੁਹਾਨੂੰ ਇੱਥੋਂ ਨਾ ਹਿੱਲਣ ਦੇਣਾ ਤੇ ਨਾ ਹੀ ਮੈਂ ਕਿਸੇ ਨੂੰ ਲੈ ਕੇ ਜਾਣ ਦੇਣਾ। ਉਹਨਾਂ ਕੋਲ ਲੇਡੀਜ਼ ਪੁਲਿਸ ਨਾ ਹੋਣ ਕਰਕੇ ਪੁਲਿਸ ਵਾਲੇ ਇਕੱਲੇ ਜੈਂਟਸ ਮੁਲਾਜ਼ਮ ਸੀ, ਇਸ ਕਰਕੇ ਉਹ ਵਾਪਸ ਚਲੇ ਗਏ। ਤੇ ਸਰ, ਸੁਨੀਤਾ ਫਿਰ ਬਾਅਦ ਚ ਜਦੋਂ ਪੁਲਿਸ ਵਾਲੇ ਚਲੇ ਗਏ, ਇਹ ਕਹਿੰਦੇ ਹੁਣ ਕਿਰਨ ਨੂੰ ਤੇ ਮੈਂ ਪੁਲਿਸ ਵਾਲਿਆਂ ਨੂੰ ਝੂਠੀਆਂ ਝੂਠੀਆਂ ਸੱਟਾਂ ਲਾ ਕੇ ਤੇ ਇਹਨਾਂ ਨੂੰ ਮੈਂ ਫਸਾਣਾ।
ਅੱਛਾ, ਇਹ ਜਿਹੜੀ ਲੱਤ ਪੁਲਿਸ ਵਾਲੇ ਦੀ ਫੜੀ ਸੀ ਜਾਂ ਪੁਲਿਸ ਵਾਲਾ ਲੱਤਾਂ ਮਾਰ ਰਿਹਾ ਸੀ? ਦਰਅਸਲ ਗੱਲ ਹੈ ਕੀ ਸੀ ਸਹੀ?
ਨਹੀਂ ਸਰ, ਅਸੀਂ ਉਸ ਟਾਈਮ ਤੇ ਮੌਜੂਦ ਸੀਗੇ, ਪਿੰਡ ਦੇ ਸਰਪੰਚ ਸੀ, ਅਸੀਂ ਵੀ ਗੇਟ ਦੇ ਕੋਲ ਖੜੇ ਸੀ। ਪੁਲਿਸ ਵਾਲੇ ਲੱਤਾਂ ਨਹੀਂ ਸੀ ਮਾਰ ਰਹੇ, ਉਹਨੇ ਲੱਤ ਫੜੀ ਸੀ ਕਿ ਮੈਂ ਤੁਹਾਨੂੰ ਹਿੱਲਣ ਵੀ ਨਹੀਂ ਦੇਣਾ ਤੇ ਮੈਂ ਕਿਸੇ ਨੂੰ, ਆਪਦੇ ਘਰ ਦੇ ਮੈਂਬਰ ਨੂੰ ਲਿਜਾਣ ਵੀ ਨਹੀਂ ਦੇਣਾ ਪੁਲਿਸ ਸਰ, ਉਹਨੇ ਜਦੋਂ ਝਟਕੇ ਨਾਲ ਲੱਤ ਛੁਡਾਈ ਹੈ ਨਾ, ਉਹਨਾਂ ਨੇ ਓਨਾ ਕੁ ਸੀਨ ਕੈਚ ਕਰ ਲਿਆ ਤੇ ਮਤਲਬ ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਜਿਹੜੀ ਸੀ ਜਾਂ ਮਾਰ ਰਹੇ ਸੀ?
ਜੇ ਗੱਲ
ਸਰ, ਲੰਮੇ ਪੈ ਕੇ ਤੇ ਉਹਦੀ ਲੱਤ ਉਹਨੇ ਫੜੀ ਸੀਗੀ। ਜਦੋਂ ਉਹਨੇ ਆਪਦੀ ਲੱਤ ਛਡਾਈ ਹੈ ਨਾ, ਉਹ ਆਪਦਾ ਐਵੇਂ ਗਲਾ ਘੁੱਟਣ ਲੱਗ ਗਈ ਕਿ ਮੈਂ ਕਹਿੰਦੀ ਤੁਹਾਨੂੰ ਬੁਲਾ ਦੇਣਾ ਉਲਟਾ ਕਿ ਤੁਸੀਂ ਸਾਡੇ ਘਰੇ ਆਏ ਹੋ।
ਉਹ ਮੁਲਾਜ਼ਮ ਆ ਜਿਹਦੇ ਤੇ ਤੁਸੀਂ ਦਰਖਾਸਤ ਦਿੱਤੀ, ਉਹ ਸਰਕਾਰੀ ਮੁਲਾਜ਼ਮ ਆ?
ਹਾਂਜੀ ਸਰ, ਉਹ ਪੁਲਿਸ ਮੁਲਾਜ਼ਮ ਹੈ। ਜਿਹੜਾ ਉਹਨਾਂ ਦੇ ਉੱਪਰ ਕਿਰਾਏਦਾਰ ਰਹਿੰਦਾ, ਉਹ ਵੀ ਉੱਥੇ ਬਿਜਲੀ ਡਿਪਾਰਟਮੈਂਟ 'ਚ ਹੈ, ਇਲੈਕਟ੍ਰੋਨਿਕ, ਹਾਂਜੀ, ਬਿਜਲੀ ਡਿਪਾਰਟਮੈਂਟ 'ਚ ਹੈ। ਰੂਪ ਲਾਲ ਵੀ ਬਿਜਲੀ ਤੇ ਉਹਨਾਂ ਦਾ ਜਿਹੜਾ ਮੁੰਡਾ ਹੈ, ਉਹ ਵੀ ਬਿਜਲੀ ਡਿਪਾਰਟਮੈਂਟ 'ਚ ਹੈ। ਉਹ ਬਿਜਲੀ ਡਿਪਾਰਟਮੈਂਟ ਦੀਆਂ ਸਾਨੂੰ ਧਮਕੀਆਂ ਦਿੰਦੇ, ਜਿੱਦਣ ਤੇ ਕਹਿੰਦੇ ਤੁਹਾਡੇ ਘਰ 'ਚ ਹੀ ਲਾਈਟ ਜਗਦੀ ਵੇਖ ਲਈ ਨਾ, ਨਾਲ ਹੀ ਵੀਡੀਓ ਬਣਾ ਕੇ ਤੇ ਤੁਹਾਨੂੰ ਫਸਾ ਦਾਂਗੇ।
ਜਦੋਂ ਇਹ ਵੀਡੀਓ ਲੱਤ ਮਾਰਦੇ ਵਾਲੀ, ਉਦੋਂ ਕਿੰਨੇ ਕੁ ਲੋਕ ਆਸ-ਪਾਸ ਮੌਜੂਦ ਸੀਗੇ ਜਿਨ੍ਹਾਂ ਨੇ ਇਹ ਚੀਜ਼ ਵੇਖੀ ਹੋਵੇ ਕਿ ਲੱਤ ਪੁਲਿਸ ਵਾਲਾ ਛਡਾ ਰਿਹਾ ਸੀ ਜਾਂ ਮਾਰ ਰਿਹਾ ਸੀ?
ਸਰ, ਇੱਕ ਤਾਂ ਗਲੀ ਵਾਲੇ ਜਿਹੜੇ ਆਸ ਪੜੋਸ ਦੇ ਸੀਗੇ, ਇੱਕ ਪੰਚਾਇਤ ਮੈਂਬਰ, ਇਹ ਸਾਡੇ ਕੋਲ ਬੈਠੇ ਹੋਏ ਆ ਸਰਪੰਚ ਸਾਹਿਬ, ਤੇ ਨਾਲ ਮੇਰੇ ਮੰਮੀ ਡੈਡੀ, ਸਾਰੇ ਅਸੀਂ ਕੋਲ ਸੀਗੇ, ਉਹ ਛਡਾ ਰਹੇ ਸੀ, ਪਲੱਸ ਮੇਰੇ ਬੱਚੇ ਸੀਗੇ।
ਕੋਲ। ਤੇ ਫਿਰ ਸਰ ਜਦੋਂ ਪੁਲਿਸ ਵਾਲਿਆਂ ਨੇ ਕਿਹਾ ਤੁਸੀਂ ਆਪਦੇ ਬਚਾਅ ਦੇ ਵਿੱਚ, ਮੇਰੇ ਛੋਟੇ ਬੱਚੇ ਸੀਗੇ, ਉਹਨਾਂ ਨੇ ਸਾਡਾ ਗੇਟ ਬੰਦ ਕਰਵਾ ਦਿੱਤਾ।
ਨਹੀਂ, ਜਦੋਂ ਦਾ ਘਰ ਪੁਲਿਸ
ਫਿਰ ਪੁਲਿਸ ਵਾਲੇ ਮੁੜ ਗਏ ਸੀ ਤੇ ਬਾਅਦ ਚੋਂ ਦੇਣ ਲੱਗ ਗਏ।
ਤੁਸੀਂ ਹੁਣ ਮੰਗ
ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਸੱਚ ਆ ਤੇ ਉਹ ਸਾਹਮਣੇ ਆਵੇ, ਝੂਠੀਆਂ ਵੀਡੀਓ ਤੇ ਵਿਸ਼ਵਾਸ ਨਾ ਕੀਤਾ ਜਾਵੇ।
ਤੁਹਾਡੇ ਕੋਲ ਕੋਈ ਵੀਡੀਓ?
ਸਾਹਿਬ ਨੂੰ ਅਸੀਂ ਸੈਂਡ ਕੀਤੀ ਹੋਈ ਹੈ ਤੇ ਸਾਡੇ ਪੰਚਾਇਤ ਮੈਂਬਰ ਕੋਲ ਹੈਗੀ।
ਮਸਲਾ ਸਾਡੇ ਧਿਆਨ ਵਿੱਚ ਆਇਆ, ਸਾਡੀ ਪੂਰੀ ਜਥੇਬੰਦੀ, ਬਲਾਕ ਬਾਡੀ ਔਰ ਜ਼ਿਲ੍ਹਾ ਬਾਡੀ ਇਕੱਤਰ ਹੋਈ ਹੈ ਔਰ ਅਸੀਂ ਵੀ ਜਿਹੜਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਕਿਉਂਕਿ ਜੋ ਹਾਦਸਾ ਹੋਇਆ ਹੈ, ਜੋ ਸਾਡੇ ਸਾਹਮਣੇ ਆਇਆ, ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਭੈਣ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ ਔਰ ਪ੍ਰਸ਼ਾਸਨ ਵੱਲੋਂ ਜਿਹੜੀ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਔਰ ਮੈਂ ਆਸ ਕਰਦਾ ਸਾਡੇ ਸਿਹਤ ਵਿਭਾਗ ਤੋਂ ਵੀ, ਕਿਉਂਕਿ ਸਾਡੇ ਧਿਆਨ ਵਿੱਚ ਆਇਆ ਕਿ ਜਿਹੜੇ ਉੱਥੇ ਦਾਖਲ ਹੋਏ ਨੇ, ਉਹਨਾਂ ਨੇ ਜੋ ਨਜਾਇਜ਼ ਸੱਟਾਂ ਮਾਰ ਕੇ ਦਾਖਲ ਹੋਏ ਨੇ, ਉਹਦੀ ਤਫਤੀਸ਼ ਹੋਣੀ ਚਾਹੀਦੀ ਹੈ ਔਰ ਜਿਹੜਾ ਬਣਦਾ ਇਨਸਾਫ ਹੈ, ਇਹ ਸਾਡੀ ਭੈਣ ਨੂੰ ਮਿਲਣਾ ਚਾਹੀਦਾ ਹੈ। ਜੇਕਰ ਪ੍ਰਸ਼ਾਸਨ ਨੇ ਇਸ ਦੇ ਹੱਕ ਵਿੱਚ ਆਵਾਜ਼ ਨਾ ਉਠਾਈ, ਸਾਡੀ ਜਿਹੜੀ ਜ਼ਿਲ੍ਹਾ ਜਥੇਬੰਦੀ ਮਲਟੀਪਰਪਜ਼ ਹੈਲਥ EMPLOYEES union ਔਰ ਤਾਲਮੇਲ ਕਮੇਟੀ ਪੈਰਾਮੈਡੀਕਲ ਯੂਨੀਅਨ, ਅਸੀਂ ਜਿਹੜਾ ਜ਼ਿਲ੍ਹਾ ਪੱਧਰ ਤੇ ਔਰ ਸਾਰਾ ਸਾਡਾ ਪੰਜਾਬ ਹੈ ਜਿਹੜਾ ਭੈਣ ਦੇ ਨਾਲ ਖੜਾ ਹੈ। ਸੋ ਇਸ ਕਰਕੇ ਬਣਦਾ ਇਨਸਾਫ ਦਵਾਇਆ ਜਾਵੇ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਆਲੇਵਾਲ, ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਜੀ। ਕੱਲ ਜਦੋਂ ਪੁਲਿਸ ਮੁਲਾਜ਼ਮ ਕੁੱਲਗੜ੍ਹੀ ਤੋਂ ਆਉਂਦੇ ਹਨ ਤਾਂ ਮੈਨੂੰ ਕਿਰਨ ਦਾ ਫੋਨ ਦਾ ਆਉਂਦਾ ਹੈ ਕਿ ਵੀਰੇ, ਘਰੇ ਐਵੇਂ ਕਰਕੇ ਮੁਲਾਜ਼ਮ ਆ ਰਹੇ ਨੇ, ਤੁਸੀਂ ਆਓ। ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਜਾ ਕੇ ਦੇਖਿਆ ਕਿ ਸੁਮਿਤ ਤੇ ਉਸ ਦੀ ਰੂਪਲਾਲ ਦੀ ਪਤਨੀ ਪੁਲਿਸ ਮੁਲਾਜ਼ਮਾਂ ਨਾਲ ਗਾਲੀ ਗਲੋਚ ਕਰ ਰਹੇ ਸਨ ਅਤੇ ਉਹਨਾਂ ਨੇ ਵਿਨੋਦ ਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਉਹਨੂੰ ਤਫਤੀਸ਼ ਲਈ ਲੈ ਕੇ ਜਾਈਏ, ਪਰ ਰੂਪਲਾਲ ਦੀ ਜਿਹੜੀ ਪਤਨੀ ਸੀ ਸੁਨੀਤਾ, ਉਸ ਨੇ ਪੁਲਿਸ ਦੇ ਜ਼ਬਰਦਸਤੀ ਪਹਿਲਾਂ ਤਾਂ ਹੱਥ ਨੂੰ ਛੁਡਾਇਆ ਉਸ ਨੂੰ, ਫਿਰ ਜਦੋਂ ਉਸਨੇ ਹੱਥ ਛੁਡਾਉਣ ਦੇ ਬਾਵਜੂਦ ਵੀ ਫਿਰ ਵਿਨੋਦ ਨੂੰ ਫੜਨਾ ਚਾਹਿਆ ਪੁਲਿਸ ਨੇ, ਤਾਂ ਉਸਨੇ ਪੁਲਿਸ ਮੁਲਾਜ਼ਮ ਦੀ ਲੱਤ ਫੜ ਲਈ। ਲੱਤ ਨੂੰ ਛੁਡਾਉਣ ਨੂੰ ਕੋਸ਼ਿਸ਼ ਕਰਦਿਆਂ ਜਦੋਂ ਪੁਲਿਸ ਮੁਲਾਜ਼ਮ ਨੇ ਲੱਤ ਨੂੰ ਛੁਡਾਇਆ ਤਾਂ ਇਹਨਾਂ ਨੇ ਉਸ ਨੂੰ ਇਸ ਤਰ੍ਹਾਂ ਪੇਸ਼ ਕੀਤਾ ਕਿ ਜਿਵੇਂ ਉਸ ਨੂੰ ਲੱਤ ਮਾਰ ਰਹੇ ਹਨ।
ਕਿਹਨੇ ਪੇਸ਼ ਕੀਤਾ?
ਪਰ ਇਹ ਪਤਾ ਨਹੀਂ, ਕਿਸੇ ਪ੍ਰੈਸ ਵਾਲੇ ਨੇ ਤੁਹਾਡੇ ਪਤਾ ਜਾਂ ਕਿਸੇ ਵੀਰ ਨੇ ਵਾਇਰਲ ਕੀਤੀ ਜਾਂ ਖੁਦ ਉਹਨਾਂ ਨੇ ਕੀਤੀ, ਇਹ ਹਜੇ ਤੱਕ ਕਨਫਰਮ ਨਹੀਂ ਹੈਗਾ ਵੀ ਕਿਹਨੇ ਕੀਤੀ ਆ।
ਉਹ ਵੀਡੀਓ ਕਿਹਨੇ ਵਾਇਰਲ ਕੀਤੀ ਹੈ? ਉਹਦੀ ਅਸਲ ਸੱਚਾਈ ਹੁਣ ਕੀ?
ਅਸਲ ਸੱਚਾਈ ਬਿਲਕੁਲ ਜੀ, ਸਾਡੇ ਕੋਲ ਵੀਡੀਓ ਵੀ ਹੈਗੀ ਆ।
ਤੁਹਾਡੇ ਕੋਲ ਵੀਡੀਓ ਹੈਗੀ ਕੋਈ? ਦਿਖਾ ਸਕਦੇ ਹੋ?
ਆਹ ਦੇਖੋ ਜੀ, ਉਹ ਕਹਿ ਰਹੀ ਆ ਕਿ ਮੈਨੂੰ ਸੱਟਾਂ ਮਾਰੀਆਂ। ਆਸ ਵੀਡੀਓ ਦੇ ਵਿੱਚ ਉਹ ਬਿਲਕੁਲ ਬਿਲਕੁਲ ਸਹੀ ਆ, ਬਿਲਕੁਲ ਸਹੀ ਸਲਾਮਤ ਹੈਗੀ ਆ। ਉਹ ਕਹਿੰਦੀ ਮੇਰੇ ਲੱਤਾਂ ਮਾਰੀਆਂ ਜਾਂ ਕੁਝ ਵੀ ਕੀਤਾ, ਵਧੀਆ ਬਿਲਕੁਲ ਬੈਠੀ ਹੋਈ ਆ। ਵੇਖੋ, ਹਾਂ, ਦੂਜੀ ਵੀਡੀਓ ਦੇ ਵਿੱਚ ਉਹ ਮੁਲਾਜ਼ਮ ਤੋਂ ਹੱਥ ਛਡਾਉਂਦੀ ਪਈ ਆ ਵਿਨੋਦ ਦਾ।
ਅੱਛਾ।
ਲੈ ਕੇ ਵਿਨੋਦ ਨੂੰ ਜਾਣਾ ਪੁਲਿਸ ਨੇ, ਇਹਦਾ ਕੀ ਮਤਲਬ ਆ ਵੀ ਵਿੱਚ ਲੇਡੀਜ਼ ਦਾ ਉਹਨਾਂ ਨਾਲ ਕੋਈ ਪੁਲਿਸ ਮੁਲਾਜ਼ਮਾਂ ਦੇ ਜਾਂ ਕੁਝ
ਇਹਨੂੰ ਥੱਲੇ ਕਰੋ, ਉਹ ਤੁਹਾਡਾ ਨਾ ਉੱਤੇ ਟੱਚ ਹੋ ਗਿਆ, ਡਾਊਨ ਕਰ ਦਿਓ।
ਸਕਰੀਨਸ਼ਾਟ ਹੋ ਗਿਆ, ਹਾਂ।
ਹਾਂਜੀ।
ਅੱਛਾ।
ਉਹ ਜ਼ਬਰਦਸਤੀ ਇਹਨਾਂ ਨੂੰ ਤੋਂ ਛਡਾਉਂਦੀ ਸੀ। ਉਹ ਛਡਾਉਣ ਦੇ ਚੱਕਰ ਵਿੱਚ ਇਸ ਨੇ ਮੁਲਾਜ਼ਮਾਂ ਤੇ ਇਹ ਇਲਜ਼ਾਮ ਲਾਤਾ ਕਿ ਮੈਨੂੰ ਉਹਨਾਂ ਨੇ ਮਾਰ ਕੁੱਟ ਕੀਤੀ ਆ। ਇਦਾਂ ਦਾ ਕੁਝ ਨਹੀਂ, ਮੈਂ ਮੌਜੂਦ ਸੀ।
ਕੀ ਕੁਝ ਇਹ ਕਹਿ ਰਹੀ ਹੈ ਲੇਡੀ ਵੀਡੀਓ ਦੇ ਵਿੱਚ ਵੀ, ਕੀ ਕੁਝ ਤੁਹਾਨੂੰ ਪਤਾ ਹੈ?
ਇਹ ਇਹੋ ਹੀ ਕਹਿ ਰਹੀ ਹੈ ਕਿ ਮੈਂ ਕਿਸੇ ਵੀ ਹਾਲਾਤ ਦੇ ਵਿੱਚ ਇਸ ਨੂੰ ਨਹੀਂ ਲਿਜਾਣ ਦੇਣਾ।
ਤੇ ਫਿਰ ਜਿਹੜੀ ਲੱਤ ਮਾਰਨ ਵਾਲੀ ਵੀਡੀਓ ਆ ਰਹੀ ਆ, ਉਹਦੀ ਅਸਲ ਸੱਚਾਈ ਕੀ? ਤੁਸੀਂ ਮੌਜੂਦ ਸੀ ਮੌਕੇ ਤੇ?
ਮੈਂ
ਬਲੈਕਮੇਲ ਕਰਦਾ ਸੀ ਵੀ ਮੈਂ ਮੀਟਰ ਵੀ
ਉਹ ਕਹਿੰਦਾ ਸੀ ਨਾ ਮੇਰਾ ਬਿਜਲੀ ਬੋਰਡ 'ਚ ਪ੍ਰੋਜ ਹੈਗੀ ਹੈ ਤੇ ਮੈਂ ਬਿਜਲੀ ਬੋਰਡ ਦਾ ਮੁਲਾਜ਼ਮ ਆ, ਮੈਂ ਤੇਰਾ ਮੀਟਰ ਲਵਾ ਸਕਦਾ, ਪਰ ਤੂੰ ਆਹ ਕੰਮ ਕਰ। ਇਹਦੇ ਘਰ ਵਾਲਾ ਚਿੱਟਾ ਪੀਣ ਲੱਗ ਗਿਆ ਸੀ, ਉਹਨੇ ਕਿਹਾ ਕੱਲੀ ਰਹਿੰਦੀ ਹੈ, ਇਸ ਚੀਜ਼ ਦਾ ਫਾਇਦਾ ਉਠਾਉਂਦੇ ਸੀਗੇ।
ਤੇ ਵੀਡੀਓ 'ਚ ਕਿੰਨੀ ਕੁ ਸੱਚਾਈ ਹੈ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਸੋਸ਼ਲ?
ਬਿਲਕੁਲ ਗਲਤ ਆ ਜੀ, ਉਹਨੇ ਕੁਝ ਵੀ ਨਹੀਂ। ਇੱਕ ਪਹਿਲੀ ਗੱਲ ਤਾਂ ਬੀਬੀ ਦਾ ਮਤਲਬ ਹੀ ਨਹੀਂ ਨਾ ਬਣਦਾ, ਉਹ ਤਾਂ ਵਿਨੋਦ ਨੂੰ ਲੈਣ ਗਏ, ਵਿਨੋਦ ਨੂੰ ਲੈਣ ਗਏ ਆ, ਪੁਲਿਸ ਵਾਲੇ ਕਿਹੜੇ ਚੱਕ ਕੇ ਲਈ ਜਾਂਦੇ ਸੀ? ਉਹਨਾਂ ਨੇ ਤਾਂ ਗੱਲ ਨੂੰ ਉੱਥੇ ਪੰਚਾਇਤ ਵਿੱਚ ਵੀ ਬਹਿ ਕੇ ਗੱਲ, ਜੇ ਉਹਨਾਂ ਨੂੰ ਕਹਿੰਦੇ ਬੈਠੋ ਭਾਈ ਸਾਡੀ ਗੱਲ ਸੁਣ ਲਓ, ਫਰਜ਼ ਤਾਂ ਇਹਨਾਂ ਦਾ ਬਣਦਾ ਸੀ ਪੁਲਿਸ ਨੂੰ ਕਹਿੰਦੇ ਬੈਠੋ ਸਾਡੀ ਗੱਲ ਸੁਣੋ, ਆਪਦੀ ਸਫਾਈ ਦਿੰਦੇ। ਸਫਾਈ ਦੇਣ ਦੀ ਬਜਾਏ ਉਹ ਗਲ ਪੈ ਗਏ ਸਾਰਾ ਟੱਬਰ।
ਇਹ ਵਿਨੋਦ ਮੁਲਾਜ਼ਮ ਹੈ ਜੀ?
ਹਾਂ, ਦੋਵੇਂ ਮੁਲਾਜ਼ਮ ਨੇ ਜੀ, ਰੂਪਲਾਲ ਵੀ ਮੁਲਾਜ਼ਮ ਹੈ, ਉਹ ਵਿਨੋਦ ਵੀ ਮੁਲਾਜ਼ਮ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਕਾਰਵਾਈ ਦੀ?
ਮੰਗ ਕਰਦੇ ਹਾਂ ਤਾਂ ਪਰਚਾ ਹੋਣਾ ਚਾਹੀਦਾ, ਸ਼ੋਸ਼ਣ ਕੀਤਾ ਕੁੜੀ ਦਾ ਇੰਨਾ ਚਿਰ। ਪਰਚਾ ਦਰਜ ਹੋਵੇ, ਜੋ ਸਜ਼ਾ ਬਣਦੀ ਹੈ ਇਹਦੀ, ਜੋ ਇਹਦੇ ਤੇ ਧਾਰਾ ਲੱਗਦੀਆਂ ਪੁਲਿਸ ਲਾਵੇ, ਨਹੀਂ ਤੇ ਇੱਥੇ ਵੀ ਨਹੀਂ ਅਸੀਂ ਚੁੱਪ ਕਰਨਾ।
ਉਹ ਬੰਦੇ ਦੀਆਂ ਤੁਹਾਡੇ ਕੋਲ ਪਹਿਲਾਂ ਵੀ ਕੋਈ ਕੰਪਲੇਂਟਸ ਆਈਆਂ?
ਕੰਪਲੇਂਟਾਂ ਆਈਆਂ, ਕੰਪਲੇਂਟਾਂ ਆਈਆਂ ਕਲੋਨੀ ਦਾ ਮਾਲਕ ਹੋਣ ਦੇ ਕਾਰਨ।
ਇਹਨਾਂ ਦੀ?
ਇਹਨੇ ਕੁੜੀ ਨੇ ਕੀਤੀ।
ਅੱਛਾ, ਕਿੰਨੀ ਕੁ ਵਾਰੀ ਪਹਿਲਾਂ ਤੁਹਾਨੂੰ ਦੱਸਿਆ?
ਦੋ ਵਾਰੀ। ਦੋ ਵਾਰੀ ਜਦੋਂ ਸ਼ੁਰੂ ਚ ਹੋਇਆ, ਉਹਦੀ ਘਰ ਵਾਲੀ ਨੂੰ ਕਿਹਾ, ਉਹਨੇ ਜ਼ਿੰਮੇਵਾਰੀ ਚੁੱਕੀ, ਫਿਰ ਚੁੱਪ ਕਰ ਗਏ। ਆਹ ਬੇਇੱਜ਼ਤੀ ਤੋਂ ਡਰਦੇ ਅੱਜ ਤੱਕ ਚੁੱਪ ਕੀਤੀ ਰਹੀ। ਪੰਚਾਇਤ ਵੀ ਕੀ ਜਲੂਸ ਕੱਢਾਂਗੇ ਵੀ ਪੰਜ ਬੱਚਿਆਂ ਦੀ ਮਾਂ ਹੈ, ਦੋ ਕੁੜੀਆਂ ਜਵਾਨ ਨੇ, ਅੱਗੇ ਕੁੜੀਆਂ ਵੀ ਵਿਆਹੁਣੀਆਂ, ਪਰ ਉਸ ਬੰਦਿਆਂ ਨੇ ਸਿਰ ਦੇ ਉੱਤੋਂ ਪਾਣੀ ਲੰਘਾਤਾ ਜਿੱਥੇ ਬੈਠੇ ਹੋਏ ਆ। ਤੇ ਅਸੀਂ ਐਸਐਸਪੀ ਸਾਹਿਬ ਤੇ ਐਸਐਚਓ ਸਾਹਿਬ ਉਹਨਾਂ ਕੋਲੋਂ ਮੰਗ ਕਰਦੇ ਹਾਂ ਵੀ ਇਹਦੇ ਉੱਤੇ ਜੋ ਧਾਰਾ ਲੱਗਦੀਆਂ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ। ਔਰ ਬਿਜਲੀ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦੀ ਦੂਰ ਬਦਲੀ ਕੀਤੀ ਜਾਵੇ, ਇੱਥੇ ਸ਼ੋਸ਼ਣ ਕਰ ਰਹੇ ਆ ਲੋਕਾਂ ਦਾ ਸਰਕਾਰੀ ਮੁਲਾਜ਼ਮ ਹੋਣ ਕਰਕੇ। ਵਾਰੀ ਇਹਦੇ ਮਨਾ ਕਰਨ ਦੇ ਉੱਤੇ ਪੰਚਾਇਤ ਨੇ ਵੀ ਕਿਹਾ ਵੀ ਆਹ ਦਿਨ ਨਾ ਵੇਖਣੇ ਪੈਣ, ਕੁੜੀ ਦੀ ਬੇਇੱਜ਼ਤੀ ਹੋਊਗੀ, ਪਰ ਉਹਨੇ ਸਿਰ ਦੇ ਉੱਤੋਂ ਪਾਣੀ ਲੰਘਾਤਾ। ਫਿਰ ਇਹਨੂੰ ਜੁਰਮਾਨਾ ਪਵਾਇਆ, ਫਿਰ ਵੀ ਇਹਨੂੰ ਕਰਦੇ ਰਹੇ। ਇੱਕ ਦਿਨ ਘਰੇ ਵੜ ਗਿਆ, ਘਰੇ ਵੜਨ ਤੋਂ ਬਾਅਦ ਹੁਣ ਵੀ ਇਹਨੂੰ ਤੰਗ ਕਰਦੇ ਸੀ, ਫਿਰ ਆਖਰ ਇਹਨੂੰ ਆਉਣਾ ਪਿਆ ਸਾਹਮਣੇ।
ਸਰ, ਥਾਣਾ ਕੁੱਲਗੜ੍ਹੀ ਵਿੱਚ ਕੁੜੀ ਦੇ ਗਵਾਂਢੀ ਵੱਲੋਂ ਛੇੜਛਾੜ ਦੀ ਦਰਖਾਸਤ ਆਈ ਹੈ ਸਰ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਹੈਗਾ 11 ਅਪ੍ਰੈਲ ਨੂੰ ਇੱਕ ਦਰਖਾਸਤ ਜਿਹੜੀ ਹੈਗੀ, ਜਿਹੜੀ ਕ੍ਰਿਸ਼ਨਾ ਇਨਕਲੇਵ ਫੇਜ਼ 3 ਵਿੱਚ ਪਰਵੇਜ਼ ਕੁਮਾਰ ਦੀ ਜਿਹੜੀ ਪਤਨੀ ਕਿਰਨ ਵੱਲੋਂ ਜਿਹੜੀ ਇੱਕ ਦਰਖਾਸਤ ਆਈ ਸੀ ਕਿ ਉਹਦੀ ਜਿਹੜੀ ਹੈਗੀ ਘਰ ਵਿੱਚ ਅੰਦਰ ਆ ਕੇ ਤੇ ਹੋਰ ਵੀ ਮਾੜੀ ਨੀਅਤ ਰੱਖਦਾ ਹੈ ਉਹਦਾ ਗਵਾਂਢੀ ਰੂਪ ਲਾਲ ਤੇ ਔਰ ਇੱਕ ਅਣਪਛਾਤਾ ਵਿਅਕਤੀ। ਨਾਲ ਨਾਲ ਦਰਖਾਸਤ ਵਿੱਚ ਆ ਵੀ ਪਾਇਆ ਸੀ ਕਿ ਉਹਦੀ ਚਾਰ ਜਵਾਨ ਜਿਹੜੀ ਹੈਗੀ ਬੇਟੀਆਂ ਘਰ 'ਚ ਰਹਿੰਦੀ ਹੈ, ਉਹਨਾਂ ਤੇ ਵੀ ਮਾੜੀ ਨੀਅਤ ਰੱਖਦਾ ਹੈ। ਆ ਪ੍ਰੀਲਿਮਿਨਰੀ ਇਨਕੁਆਇਰੀ ਕਰਨ ਲਈ ਜਿਹੜਾ ਹੈਗਾ ਥਾਣਾ ਫੁਲਗੜੀ ਦੀ ਪੁਲਿਸ ਪਾਰਟੀ ਜਦ ਉੱਥੇ ਗਈ ਸੀ ਤਾਂ ਜਿਹੜਾ ਵਿਨੋਦ ਹੈਗਾ ਗਵਾਂਢੀ, ਜਦ ਉਹਨੂੰ ਪੁਲਿਸ ਪਾਰਟੀ ਨੇ ਪੁੱਛਗਿੱਛ ਕਰ ਰਹੀ ਸੀ, ਉਹਨੂੰ ਫੜਿਆ ਤਾਂ ਜਿਹੜੀ ਰੂਪ ਲਾਲ ਹੈ, ਜਿਸ ਤੇ ਆਰੋਪ ਲਾਇਆ ਸੀ ਕਿਰਨ ਨੇ, ਰੂਪ ਲਾਲ ਦੀ ਪਤਨੀ ਸੁਨੀਤਾ, ਸੁਨੀਤਾ ਜਿਹੜੀ ਹੈ ਪੁਲਿਸ ਪਾਰਟੀ ਦੇ ਗਲ ਪੈ ਗਈ ਤੇ ਜਿਹੜੀ ਪੁਲਿਸ ਦੇ ਜਿਹੜੀ ਕਾਰਵਾਈ ਹੈ ਉਸ ਵਿੱਚ ਵਾਧਾ ਪਾਇਆ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਸਾਫ਼ ਵੇਖ ਸਕਦੇ ਹੋ ਕਿ ਜਿਹੜਾ ਹੈੱਡ ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਨੇ ਜਿਹੜਾ ਵਿਨੋਦ ਹੈ, ਵਿਨੋਦ ਦਾ ਹੱਥ ਫੜਿਆ ਸੀ, ਲੇਡੀ ਦਾ ਹੱਥ ਨਹੀਂ ਫੜਿਆ ਸੀ। ਵੀਡੀਓ ਵਿੱਚ ਇਹ ਵੀ ਸਾਫ਼ ਦਿਸ ਰਿਹਾ ਹੈ ਕਿ ਜਿਹੜੀ ਲੇਡੀ ਹੈ, ਲੇਡੀ ਨੇ ਵਿਨੋਦ ਨੂੰ ਛੁਡਾਉਣ ਲਈ ਹੈੱਡ ਕਾਂਸਟੇਬਲ ਤੇ ਹਾਥਾਪਾਈ ਵੀ ਕੀਤੀ ਸੀ ਤੇ ਹੈੱਡ ਕਾਂਸਟੇਬਲ ਜਿਹੜਾ ਹੈਗਾ ਉਹ ਪਲੀਜ਼ ਕਹਿ ਕਰਕੇ ਜਿਹੜੀ ਲੇਡੀ ਹੈ ਉਹਨੂੰ ਵੀ ਜਿਹੜਾ ਹੈਗਾ ਸੰਬੋਧਿਤ ਕਰਦਾ ਹੈ। ਇੱਕ ਜਿਹੜੀ ਦੂਜੀ ਵੀਡੀਓ ਹੈ ਏਐਸਆਈ ਸੁਰਜੀਤ ਦੀ, ਉਹ ਵੀਡੀਓ 'ਚ ਸਾਫ਼ ਦਿਸਦਾ ਹੈ ਕਿ ਜਿਹੜੀ ਲੇਡੀ ਹੈ ਉਹ ਆਪ ਹੀ ਪਹਿਲਾਂ ਜ਼ਮੀਨ ਤੇ ਲੰਮੇ ਪੈ ਗਈ ਤੇ ਲੰਮੇ ਪੈਣ ਤੇ ਬਾਅਦ ਜਿਹੜਾ ਏਐਸਆਈ ਸੁਰਜੀਤ ਹੈ ਉਹਦਾ ਪੈਰ ਫੜਨ ਲੱਗੀ ਤੇ ਏਐਸਆਈ ਸੁਰਜੀਤ ਨੇ ਆਪਣਾ ਪੈਰ ਛੁਡਾਇਆ। ਆ ਵੀ ਵੀਡੀਓ 'ਚ ਸਾਫ਼ ਜ਼ਾਹਿਰ ਹੈ ਕਿ ਜਿਹੜੀ ਲੇਡੀ ਹੈ ਉਹ ਆਪ ਹੀ ਪਹਿਲੇ ਸੁਨੀਤਾ, ਜਿਹੜੀ ਆਰੋਪੀ ਰੂਪਲਾਲ ਦੀ ਵਾਈਫ ਹੈ, ਉਹ ਜ਼ਮੀਨ ਤੇ ਪਹਿਲੇ ਲੰਮੇ ਪੈ ਗਈ ਸੀ। ਤੇ ਡੀਐਸਪੀ ਦਿਹਾਤੀ ਸਾਹਿਬ ਦੀ ਇੱਕ ਟੀਮ ਬਣਾਈ ਗਈ ਹੈ ਜੇ ਪੂਰਾ ਮਸਲਾ ਵੈਰੀਫਾਈ ਕਰ ਰਹੇ ਨੇ। ਜੇਕਰ ਕਿਸੇ ਪੁਲਿਸ ਮੁਲਾਜ਼ਮ ਦਾ ਕੋਈ ਵੀ ਦੋਸ਼ ਆਂਦਾ ਹੈ ਤੇ ਉਸ ਤੇ ਸਖਤ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਊਗੀ।